ਸਤਿ ਸ੍ਰੀ ਅਕਾਲ ਬਈ ਸਾਰੀ ਸੰਗਤ ਨੂੰ। ਅੱਜ ਤੁਹਾਨੂੰ ਦਿਖਾਉਂਦੇ ਮੰਡੀ ਵਾਲੀ ਸਾਈਡ ਦੇ ਹਾਲਾਤ। ਆਹ ਦੇਖੋ, ਇੱਧਰਲੇ ਹਾਲਾਤ ਨਹੀਂ ਕਿਸੇ ਨੇ ਦਿਖਾਏ ਤੁਹਾਨੂੰ ਮੈਨੂੰ ਲੱਗਦਾ। ਤੇ ਆਹ ਦੇਖੋ, ਆਹ ਨਵੇਂ ਪਏ ਆ ਘਰ, ਤੇ ਘਰਾਂ ਦੇ ਨਾਲ ਆਹ ਦੇਖੋ ਕੀ ਹਾਲਾਤ। ਬਹੁਤ ਦੂਰ ਦੂਰ ਤਾਈਂ ਪਾਣੀ ਖੜਾ। ਆਹ ਮੱਕੀਆਂ ਖਰਾਬ ਹੋ ਗਈਆਂ ਵਿਚਾਰਿਆਂ ਦੀਆਂ। ਹੋਊਗਾ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਪਾਣੀ। ਉਹ ਤਾਈਂ ਜਿੱਥੋਂ ਤਾਈਂ ਦੀਂਦਾ ਪਾਣੀ ਹੀ ਪਾਣੀ ਖੜਾ। ਆ ਬਾਈ ਸੋਨੀ ਕਾ ਘਰ ਆ ਵਿੱਚ। ਤੇ ਦੇਖ, ਸਾਰੇ ਘਰ ਦੇ ਆਲੇ ਦਾਲੇ ਪਾਣੀ ਆ ਉੱਥੇ।
ਘਰ ਵੀ ਡੁੱਬਿਆ ਪਿਆ ਸਾਰਾ, ਪਈ ਭਰੀ ਪਈ ਹੈ।
ਹੈਂ?
ਮੈਂ ਘਰ ਵੀ ਡੁੱਬਿਆ ਪਿਆ ਬਾਈ ਦਾ ਪਿਆ ਯਾਰ।
ਹਾਂ, ਸਹੀ ਗੱਲ ਆ।
ਆਹ ਇੱਧਰ ਆਪਾਂ ਦੇਖਿਆ ਹੀ ਨਹੀਂ, ਅੱਜ ਪਤਾ ਲੱਗਿਆ ਆਪਾਂ ਨੂੰ ਪਾਣੀ ਨਿਕਲਿਆ ਤਾਂ ਬਹੁਤ ਨੁਕਸਾਨ ਆ ਤਾਂ ਘੱਟੋ ਘੱਟ।
ਹਾਂ, ਇੱਧਰਲੇ ਪਾਸੇ ਤਾਂ ਆ ਕੇ ਬੰਦਿਆਂ ਨੇ ਦੇਖਿਆ ਹੀ ਨਹੀਂ। ਉਧਰੋਂ ਤਾਂ ਪਾਣੀ ਚਲੋ ਨਿਕਲ ਗਿਆ, ਸੇਮ ਦਾ ਨਾਲ ਸੀਗੇ, ਨਾਲ ਕਰਕੇ ਸੇਮ ਦੇ ਪਾਣੀ ਨਿਕਲ ਗਿਆ, ਤੇ ਇੱਧਰਲੇ ਪਾਸੇ ਪਾਣੀ ਬਹੁਤ ਆ।
ਹਾਂ,
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ,
ਹੋਰ ਯਾਰ ਹੱਲ ਕਰਨਾ ਚਾਹੀਦਾ, ਨਿਕਲਣੇ ਨਹੀਂ ਪਾਣੀ ਦਾ ਹੱਲ ਨਹੀਂ ਕੋਈ।
ਜਿੰਨੇ ਮੁਲਾਜ਼ਮ ਵੀਰਾਂ ਕੋਲੇ ਗਾਂਹ ਦੀ ਗਾਂਹ ਵੀਡੀਓ ਜਾਂਦੀ ਆ, ਕੋਈ ਵੀ ਭੈਣ ਭਾਈ ਵੀਡੀਓ ਦੇਂਦਾ ਤੇ ਇਹਨਾਂ ਦੇ ਪਾਣੀ ਦਾ ਹੱਲ ਕੀਤਾ ਜਾਵੇ ਜ਼ਰੂਰ। ਊਂ ਤਾਂ ਅਸੀਂ ਅੱਜ ਆਹ ਜੇ ਸੀ ਬੀ ਲੈ ਕੇ ਆਏ ਬਾਬਿਆਂ ਵਾਲੀ, ਤੇ ਜੇ ਸੀ ਬੀ ਲਿਆ ਕੇ ਤੇ ਇੱਥੇ ਅਸੀਂ ਟੋਆ ਦਿੱਤਾ। ਤੇ ਹੁਣ ਆ ਬਾਈ ਹੁਣੀ ਇੱਕ ਟਰੈਕਟਰ ਆ ਖੜਾ ਤੇ ਇੱਕ ਟਰੈਕਟਰ ਪਿੱਛੇ ਉਹ ਲੈਣ ਗਏ ਆ ਬਰਮਾ। ਇੱਥੇ ਬਰਮਾ ਲਾ ਕੇ ਤੇ ਇੱਥੋਂ ਦੀ ਐ ਮੰਡੀ ਵੇਚਦੀ ਕਰਕੇ ਤੇ ਆਹ ਬੀਹੀ ਵੇਚਦੀ ਪਾਣੀ ਨਾਲੇ 'ਚ ਕੱਢਣਾ ਏ। ਤੇ ਦੇਖੋ ਨਿਕਲਦਾ ਕਿ ਨਹੀਂ। ਤੇ ਜੇ ਕਿਤੇ ਇੱਥੋਂ ਪੱਕਾ ਹੀ ਨਾਲਾ ਬਣਾਇਆ ਜਾਵੇ ਇੱਧਰੋਂ, ਐਂ ਇੱਥੇ ਢੱਕਣ ਲੱਗ ਜਾ ਕਰੇ ਜਦੋਂ ਕਿਤੇ ਪਾਣੀ ਆਉਂਦਾ ਓਵਰ।
ਹਾਂ, ਉਹਦੇ ਨਾਲ ਮਿਲਦਾ ਹੋ ਜਾਵੇ।
ਇੱਥੋਂ ਲੈ ਕੇ ਪੰਚਾਇਤ ਨੂੰ ਬੇਨਤੀ ਆ ਵੀ ਇਹਨਾਂ ਦਾ ਜ਼ਰੂਰ ਹੱਲ ਕਰੋ, ਉਹ ਨਾਲੇ 'ਚ ਪਾਣੀ ਪੈਂਦਾ ਕਰ ਦਿਓ ਕਿ ਨਹੀਂ ਸੋਨੀ?
ਬਿਲਕੁਲ।
ਇੱਥੇ ਨਾਲਾ ਬਣ ਜੇ ਪੱਕਾ ਹੀ ਨਾਲ ਨਾਲ ਦੀ।
ਹਾਂ, ਨਾ ਨਾਲਾ ਤਾਂ ਉਧਰ ਸਾਡੇ ਵਾਲੀ ਗਲੀ 'ਚ ਵੀ ਕਿਤੇ ਬਣ ਕੇ ਨਾ ਸੋਹਣਾ।
ਹਾਂ, ਇੱਕ ਉਧਰ ਬਣ ਜੇ ਉੱਥੇ ਤੁਹਾਡੇ ਘਰਾਂ ਕੋਲੋਂ, ਉੱਥੋਂ ਸਿੱਧਾ ਉਧਰ ਦੀ, ਤੇ ਮੁੜ ਕੇ ਭਾਵੇਂ ਬਾਅਦ ਦੇ ਵਿੱਚ ਆਹੋ ਵੀ ਬਾਅਦ ਚ ਬਾਅਦ ਚ ਬੰਦ ਹੋ ਜੇ ਨਾਲਾ, ਢੱਕਣ ਲੱਗ ਜਾ ਕਰਨ।
ਬਾਈ ਤੂੰ ਐਨ ਆ ਮੂੰਹ ਐਨ ਆ ਥੱਲੇ ਨੂੰ।
ਬਾਈ ਲਾਉਣ ਲੱਗੇ ਆ ਝੱਟਾ।
ਇੱਧਰ ਬਾਈ ਚੱਕੋ ਤੁਸੀਂ ਮਗਰੋਂ। ਚੱਕੋ, ਘੁਮਾਓ ਘੁਮਾਓ ਇੱਧਰ ਘੁਮਾਓ, ਤੁਸੀਂ ਮੂਹਰੇ ਨੂੰ ਘੁਮਾਓ ਪੱਤੇ ਦਾ, ਬਹੁਤ ਦੂਰ ਨਾ ਜਾਂਦੇ।
ਗਿਆ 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 ਇੱਧਰ।
ਕਿੱਧਰ ਜਾਂਦਾ, ਕਿੱਧਰ ਜਾਂਦਾ? ਘੁਮਾਓ ਘੁਮਾਓ, ਮੂੰਹ ਘੁਮਾਓ, ਧੱਕੇ ਨਹੀਂ ਮੂੰਹ ਬਾਈ ਐਨ ਘੁਮਾਓ।
ਮੂੰਹ ਐਨ ਘੁਮਾ ਸੋਨੀ।
ਨਹੀਂ, ਆਉਂ ਕਰੋ ਇਹਨੂੰ ਤਾਂ ਦੀ ਮੂੰਹ ਘੁਮਾ ਕੇ ਇੱਧਰ ਨੂੰ।
ਪਹਿਲਾਂ ਨਾ ਤੁਸੀਂ ਟਰਾਲੀ ਤੇ ਰੱਖ ਲਓ ਉਹਨੂੰ, ਥੱਲੇ ਰੱਖੋ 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 ਰੱਖੋ, ਤੁਹਾਨੂੰ ਦੱਸਦਾ।